ਵੈਸੇ ਤਾਂ ਪਿਛਲੀ ਸਰਕਾਰ ਦੇ ਮੰਤਰੀ ਸਾਹਿਬ ਕਹਿੰਦੇ ਬਹੁਤ ਵਿਕਾਸ ਹੋਇਆ, ਉੱਥੇ ਕੁਛ ਵੀ ਵਿਕਾਸ ਨਹੀਂ ਹੈਗਾ। ਨਾ ਤਾਂ ਸਾਡਾ ਹੌਸਪੀਟਲ ਹੈ, ਦੋਏ ਹੌਸਪੀਟਲ ਹੈ, ਇੱਕ ਸਿੰਘਪੁਰ ਹੌਸਪੀਟਲ ਨੂਰਪੁਰ ਬੇਦੀ ਬਲਾਕ 'ਚ ਪੈਂਦਾ ਹੈ, ਇੱਕ ਸੌ ਅਠੱਤੀ ਪਿੰਡਾਂ ਦਾ ਹੈ, ਇੱਕ ਰੋਪੜ 'ਚ ਹੈ, ਮੇਨ ਰੋਪੜ ਸ਼ਹਿਰ ਵਿੱਚ ਹੈ। ਦੂਸਰਾ ਮੈਨੇ ਦਾ ਕੰਮ ਵੀ ਬਹੁਤ ਵੱਡਾ ਚੱਲ ਰਿਹਾ। ਹੌਸਪੀਟਲ 'ਚ ਕੋਈ ਡਾਕਟਰ ਹੀ ਨਹੀਂ ਹੈ ਪੰਜ ਸਾਲ 'ਤੇ, ਇਹ ਹਾਲਾਤ ਹੋ ਗਏ ਵੇ ਹੈ। ਕੱਲ੍ਹ ਵੀ ਮੈਂ ਮੰਤਰੀ ਸਾਹਿਬ ਨੂੰ ਮਿਲ ਕੇ ਆਇਆ, ਬ੍ਰਹਮਿੰਦਰਾ ਜੀ ਨੂੰ, ਕਿ ਤੁਸੀਂ ਹੌਸਪੀਟਲ ਡਾਕਟਰ ਦਿਓ, ਉਸ ਹੌਸਪੀਟਲ ਨੂੰ ਚਲਾਓ, ਬੜੇ ਲੋਕਾਂ ਦੀ ਮੁੱਖ ਮੰਗ ਹੈ, ਜਿੰਨੀ ਕੁ ਮੇਰੇ 'ਤੇ ਹੋ ਸਕਦਾ ਹੈ। ਮੈਂ ਦੋ ਦਿਨ ਪਹਿਲਾਂ ਸਾਡੀ ਡੀ ਸੀ ਸਾਹਿਬ ਨਾਲ ਮੀਟਿੰਗ ਦੀ, ਐਮ ਪੀ ਸਾਹਿਬ ਦੀ ਪ੍ਰਧਾਨਗੀ ਥੱਲਾ, ਉਹਨਾਂ ਤੋਂ ਵੀ ਮੈਂ ਐਂਬੂਲੈਂਸਾਂ ਪਵਾਈਆਂ, ਉਹਨਾਂ ਵਾਸਤੇ ਕੁਝ ਦਵਾਈਆਂ ਦਵਾਈਆਂ ਦਾ ਸਿਸਟਮ ਵੀ ਕਰਵਾਇਆ ਵੀ ਐਮ ਪੀ ਫੰਡ 'ਚੋਂ ਕੁਛ ਪੈਸਾ ਲੈ ਕੇ ਆਈਏ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡਾ ਹੌਸਪੀਟਲ ਚੱਲਾ। ਸਭ ਤੋਂ ਮੇਰੇ ਤਾਂ ਇਹੀ ਮੁੱਖ ਹੈ ਵੀ ਜਿਹੜੇ ਲੋਕਾਂ ਦੀ ਆਮ ਲੋੜ ਹੈ, ਰੋਜ਼ ਦੀ ਨਜ਼ਦੀਕੀ ਲੋੜ ਹੈ, ਹੌਸਪੀਟਲਾਂ ਵਿੱਚ ਜ਼ਿਆਦਾ ਜ਼ਰੂਰੀ ਚਾਹੀਦੇ ਸਾਡੇ। ਦੇਖੋ, ਹਜੇ ਤੱਕ ਜਿਹੜਾ ਮੈਂ ਮੰਤਰੀਆਂ ਸਾਹਿਬਾਂ ਨੂੰ ਮਿਲਦਾ, ਉਹ ਤਾਂ ਪੂਰਾ ਆਪਣਾ ਭਰੋਸਾ ਦੇ ਰਹੇ ਸਾਨੂੰ, ਪਰ ਕੁਛ ਨਾ ਕੁਛ ਜਿਹੜੇ ਹਾਰੇ ਹੋਏ ਕੈਂਡੀਡੇਟ ਹੈ ਉਹ ਆਪਣੇ ਆਪ ਨੂੰ ਕੁਛ ਨਾ ਕੁਛ ਲੋਕਾਂ ਨੂੰ ਭੁਲੇਖੇ 'ਚ ਪਾ ਰਹੇ ਆ ਵੀ ਅਸੀਂ ਇਸ ਤਰ੍ਹਾਂ ਕੰਮ ਨਹੀਂ ਹੋਣ ਦੇਂਗੇ। ਇੱਦਾਂ ਦੀ ਕੋਈ ਗੱਲ ਨਹੀਂ, ਆਪਾਂ ਕੰਮ ਕਰਾ ਕੇ ਛੱਡਾਂਗੇ ਜੋ ਵੀ ਹੈ, ਲੋਕਾਂ ਨਾਲ ਲੜ ਕੇ। ਅਸੀਂ ਆਪਣੇ ਹਲਕੇ ਦੇ ਮੁੱਦੇ ਵੀ ਉਠਾ ਰਹੇ ਹਾਂ। ਕੁਛ ਸਾਡੇ ਜਿਹੜੇ ਫਾਰਗ ਟੀਚਰਾਂ ਦਾ ਇੱਕ ਮੁੱਦਾ ਹੈ, ਇੱਕ ਮੇਰੇ ਆਪਣੇ ਕਈ ਹਲਕੇ ਦੇ ਮੁੱਦੇ ਹੈ। ਵੈਸੇ ਥਰਮਾ ਪਲਾਂਟ ਦਾ ਬਹੁਤ ਸਾਡਾ ਮੁੱਦਾ ਹੈ, ਜਿਹੜਾ ਥਰਮਾ ਪਲਾਂਟ ਬਾਦਲ ਸਾਹਿਬ ਨੇ ਪ੍ਰਾਈਵੇਟ ਬਿਜਲੀ ਲੈ ਰਹੇ ਆ, ਬਣਾ ਰਹੇ ਆ ਥਰਮਾ ਪਲਾਂਟਾਂ 'ਚੋਂ, ਸਰਕਾਰੀ ਥਰਮਾ ਪਲਾਂਟ ਬੰਦ ਹੈ। ਅਸੀਂ ਕਹਿ ਰਹੇ ਸਰਕਾਰੀ ਥਰਮਾ ਪਲਾਂਟ ਚਲਾਓ ਅਤੇ ਉੱਥੇ ਹੀ ਜਿਹੜੇ ਲੋਕ ਬੰਦ ਹੈ, ਨੌਕਰੀ ਤੋਂ ਬਾਹਰ ਕੱਢੇ ਹੋਏ ਹੈ, ਕੁਛ ਲੋਕ ਪੱਚੀ ਪੱਚੀ ਸਾਲ ਹੋ ਗਏ, ਹਜੇ ਅੱਠ ਅੱਠ ਹਜ਼ਾਰ ਦੀ ਕੱਚੀ ਦੀ ਨੌਕਰੀ ਕਰਦੇ, ਉਹਨਾਂ ਨੂੰ ਪੱਕੇ ਕਰੋ ਜਾਂ ਤਨਖਾਹਾਂ ਵਧਾਓ। ਅਸੀਂ ਕਹਿੰਦੇ ਪੱਕੇ ਨਾ ਕਰੋ, ਦਿੱਲੀ ਦੀ ਤਰਜ਼ 'ਤੇ, ਦਿੱਲੀ ਸਾਡੀ ਗੌਰਮੈਂਟ ਹੈ, ਉੱਥੇ ਜਿਹੜੇ ਕੱਚੇ ਮੁਲਾਜ਼ਮ ਵੀ ਹੈਗੇ ਉੱਥੇ ਵੀ ਉਹਨੇ ਬੱਤੀ ਬੱਤੀ ਹਜ਼ਾਰ ਪੈਂਤੀ ਹਜ਼ਾਰ ਤਨਖਾਹ ਦੇ ਰਹੇ। ਦੇਖੋ, ਇੱਕ ਪੱਚੀ ਸਾਲ ਦਾ ਬੰਦਾ ਹੈ, ਅੱਠ ਹਜ਼ਾਰ ਰੁਪਏ ਨਾਲ ਕਿੱਦਾਂ ਨੌਕਰੀ ਨਾਲ ਗੁਜ਼ਾਰਾ ਕਰ ਸਕਦਾ? ਆਪਾਂ ਨਹੀਂ ਕਰ ਸਕਦੇ ਹੈਗੇ। ਵੀ ਉਹਨਾਂ ਨੂੰ ਜੇ ਪੱਕੇ ਨਾ ਕਰੋ, ਬੇਸ਼ੱਕ ਕੱਚੇ ਰੱਖੋ, ਉਹਨਾਂ ਦੀ ਤਨਖਾਹ ਤਾਂ ਵਧਾਓ ਵੀਹ ਹਜ਼ਾਰ ਪੱਚੀ ਹਜ਼ਾਰ। ਸਾਡੀ ਜਿਹੜੀ ਸਰਕਾਰ ਦਿੱਲੀ ਕੰਮ ਕਰਦੀ ਇਸੇ ਤਰ੍ਹਾਂ ਕਰਨਾ ਚਾਹੁੰਦੇ। ਅਤੇ ਇੱਕ ਇੰਡਸਟਰੀ ਦੀ ਮੈਂ ਰਾ ਰਿਹਾ ਦੱਸਿਆ, ਮਨਪ੍ਰੀਤ ਨੂੰ ਵੀ ਮਿਲਿਆ ਤਾਂ ਕੈਪਟਨ ਸਾਹਿਬ ਨੂੰ ਮਿਲਿਆ ਕਿ ਸਾਡੇ ਇਲਾਕੇ 'ਚ ਰੋਪੜ ਇੰਡਸਟਰੀ ਲਿਆਓ। ਅਸੀਂ ਤਾਂ ਇਹੀ ਕਹਿੰਦੇ ਵੀ ਮਸ਼ੀਨਾਂ 'ਚ ਖਰਾਬੀ ਹੋ ਸਕਦੀ ਹੈ, ਠੀਕ ਹੈ, ਲੋਕ ਕਹਿੰਦੇ ਪਾਰਟੀ ਨੁਕਸ ਹੈ, ਮੈਂ ਵੀ ਕਹਿੰਦਾ ਹੋਊਗਾ ਕੋਈ ਸਾਡੇ ਆਪਣੇ 'ਚ ਕਮੀਆਂ ਰਹਿ ਗਈਆਂ, ਸੀ ਐਮ ਕੈਂਡੀਡੇਟ ਦੇਣ ਨਾ ਦੇਣਾ ਹੈ, ਪਰ ਮਸ਼ੀਨਾਂ 'ਚ ਜ਼ਰੂਰ ਗੜਬੜੇਸ਼ਨ ਹੈ। ਜਿੱਦਾਂ ਸਾਡੀ ਆਮ ਆਦਮੀ ਪਾਰਟੀ ਨੇ ਦਿੱਲੀ ਵਿੱਚ ਵਿਧਾਨ ਸਭਾ 'ਚ ਵੀ ਦੱਸਿਆ ਵੀ ਇੱਕ ਮਸ਼ੀਨ ਨਾਲ ਇੱਦਾਂ ਤਰ੍ਹਾਂ ਵੋਟਾਂ ਪੈ ਸਕਦੀਆਂ, ਗਲਤ ਵੋਟਾਂ ਨਿਕਲ ਰਹੀਆਂ। ਉਹ ਕਾਂਗਰਸ ਨੇ ਸਮਝੌਤਾ ਕਰ ਲਿਆ, ਉੱਪਰ ਤੱਕ ਲੈਵਲ ਦਾ ਸਮਝੌਤਾ ਹੋਇਆ ਕਿ ਚਾਰ ਸਟੇਟਾਂ ਸਾਡੀ ਸਰਕਾਰ ਬਣਾ ਦਿਓ, ਬੀਜੇਪੀ ਪੰਜਾਬ 'ਚ ਕਾਂਗਰਸ ਦੀ ਬਣਾ ਦਿੱਤੀ। ਆਮ ਆਦਮੀ ਪਾਰਟੀ ਅਪ ਮੈਂ ਅਸੀਂ ਤਾਂ ਬਲੇਮ ਲਾਇਆ ਨਹੀਂ ਨਾ, ਇਹ ਗਲਤ ਸਾਨੂੰ ਬੀਜੇਪੀ ਫਸਾ ਰਹੀ ਹੈ ਸਮਾਂ ਜਾਂ ਕਾਂਗਰਸ ਫਸਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਅਸੀਂ ਕਿਸੇ 'ਤੇ ਬਲੇਮ ਨਹੀਂ ਲਾਉਂਦੇ ਹੈ। ਦੇਖੋ, ਜਦੋਂ ਆਪੋਜੀਸ਼ਨ ਬੰਦਾ ਬੈਠਾ ਹੁੰਦਾ, ਚਾਹੇ ਅਸੀਂ ਦਿੱਲੀ ਸਰਕਾਰ 'ਚ ਬੈਠੇ ਹੈ, ਸਰਕਾਰ ਨੂੰ ਚੱਲਣ ਨਹੀਂ ਦੇ ਰਹੇ ਹੈ, ਦੂਸਰੀ ਪਾਰਟੀਆਂ ਵਾਲੇ ਇਹੀ ਕਹਿੰਦੇ ਬਲੇਮ ਲਾਉਂਦੇ, ਮੈਂ ਆਪਾਂ ਤਾਂ ਕਿਸੇ ਦੇ ਬਲੇਮ ਮੈਂ ਲਾਏ ਨਹੀਂ ਅੱਜ ਤਾਈਂ ਵੀ, ਪਰ ਹਾਂ ਕੰਮ ਦੇ ਜ਼ਰੂਰ ਹਿਸਾਬ ਨਾਲ ਬਲੇਮ ਲਾ ਰਹੇ ਅਸੀਂ।
ਇਹ ਜ਼ਰੂਰ ਹੈ ਵੀ ਘਾਟ ਤਾਂ ਹੁੰਦੀ ਹੈ, ਕੋਈ ਵੀ ਬੰਦਾ ਸਾਡੀ ਪਾਰਟੀ ਜੋ ਪਰਿਵਾਰ ਚੋਂ ਜਾਣਾ, ਆਪਣੇ ਪਰਿਵਾਰ ਦੀ ਤਰ੍ਹਾਂ ਹੀ ਪਾਰਟੀ ਹੁੰਦੀ ਹੈ, ਪਰਿਵਾਰ ਇੱਕ ਪਾਰਟੀ ਹੈ, ਕੋਈ ਜਾਣਾ ਮਹਿਸੂਸ ਤਾਂ ਹੁੰਦੇ, ਘਾਟਾ ਤਾਂ ਹੁੰਦੇ ਹੈ। ਪਰ ਅਸੀਂ ਤਾਂ ਘੁੱਗੀ ਸਾਹਿਬ ਨੂੰ ਵੀ, ਵੜੈਚ ਸਾਹਿਬ ਨੂੰ ਵੀ ਇੱਕੇ ਬੇਨਤੀ ਕਰਦੇ ਕਿ ਪਾਰਟੀ ਜਿਹੜਾ ਜਾਂ ਵਾਪਸ ਆ ਜਾਓ। ਉਹ ਅਰਵਿੰਦ ਕੇਜਰੀਵਾਲ ਸਾਹਿਬ ਤਾਂ ਦਿੱਲੀ ਵਿੱਚ ਇਲੈਕਸ਼ਨ ਦੇ ਐਮ ਪੀ, ਪਹਿਲੇ ਆਪਣਾ ਜਿਮਨੀ ਚੋਣ ਆ ਗਈ, ਉਸ ਤੋਂ ਬਾਅਦ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਗਏ, ਉਹਦੇ ਵਿੱਚ ਹੀ ਬਿਜੀ ਰਹੇ ਹੈ। ਹਾਰ ਤੋਂ ਬਾਅਦ ਕੁਛ ਘਟਨਾਕ੍ਰਮ ਵੀ ਇੱਦਾਂ ਦੇ ਆ ਗਏ ਕਿ ਪਾਰਟੀ ਇੱਕ ਤੇ ਇੱਕ ਛੱਡਦਾ ਰਿਹਾ, ਕੋਈ ਇਲਜ਼ਾਮ ਲਾਉਂਦਾ ਰਿਹਾ, ਕਿਸੇ ਤੇ ਲਾਉਂਦਾ ਰਿਹਾ। ਇਸ ਚੀਜ਼ ਦੀ ਪ੍ਰੋਬਲਮ ਦੀ ਹੋਰ ਕੋਈ ਗੱਲ ਨਹੀਂ। ਮੁੜ ਕੇ ਪਾਰਟੀ ਇਕਜੁੱਟ ਹੋ ਗਈ ਹੈ ਔਰ ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਆਪਾਂ ਪੂਰੇ ਜ਼ੋਰ ਸ਼ੋਰ ਨਾਲ ਲੜਨੀ ਔਰ ਜਿੱਤਣੀਆਂ ਵੀ ਹੈਗੀਆਂ। ਠੀਕ ਹੈ, ਪਾਰਟੀ ਦੇ ਵਧੀਆ ਫੈਸਲਾ, ਜੋ ਪਾਰਟੀ ਦਾ ਫੈਸਲਾ, ਸਾਡੇ ਸਾਰੇ ਲੋਕਾਂ ਦਾ ਫੈਸਲਾ ਹੋਇਆ ਹੈ ਕਿ bhagwant mann ਸਾਹਿਬ ਪਾਰਟੀ ਦੇ ਪ੍ਰਧਾਨ ਬਣਨੇ ਚਾਹੀਦੇ ਹੈ, ਪਾਰਟੀ ਨਵੇਂ ਸਿਰੇ ਤੇ ਚੱਲਣੀ ਚਾਹੀਦੀ ਹੈ। ਫੈਸਲਾ ਸਾਰਿਆਂ ਨੇ ਇਕੱਠੇ ਹੋ ਕੇ ਫੈਸਲਾ ਕਰਿਆ ਹੈ। ਭੰਗ ਕਰਿਆ ਪੂਰਾ ਮਤਲਬ ਪੰਜਾਬ ਦਾ ਯੂਨਿਟ, ਉਸ ਦਿਨ ਸਾਰੇ ਨਾਲ ਹੀ ਸੀ। ਖਹਿਰਾ ਸਾਹਿਬ ਕੱਲ੍ਹ ਵੀ ਸਾਡੇ ਨਾਲ ਹੀ ਸੀ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਹੁੰਦੀ ਰਹਿੰਦੀ ਮਾੜੀ ਮੋਟੀ ਘਰ ਵਿੱਚ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ। ਸਾਰਾ ਪਰਿਵਾਰ ਇੱਕੇ ਤਰ੍ਹਾਂ ਚੱਲੇਗਾ, ਇਕੱਠਾ ਹੋ ਕੇ ਚੱਲੇਗਾ। ਇੱਕ ਮਹੀਨੇ ਬਾਅਦ ਸਾਨੂੰ ਦਿਖ ਜਾਏਗੀ ਕਿ ਆਮ ਆਦਮੀ ਪਾਰਟੀ ਮੁੜ ਕੇ ਲੀਹਾਂ 'ਤੇ ਆ ਗਈ। ਕਰੀ ਹੈ ਜੀ, ਆਉਣਗੇ ਅਰਵਿੰਦ ਕੇਜਰੀਵਾਲ ਸਾਹਿਬ।